ਬੜੀ ਠੰਡ ਲੱਗਦੀ।
ਅੱਛਾ ਜੀ, ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਛੁੱਟੀਆਂ ਪਾ ਦਿਓ ਸਾਨੂੰ ਵੀ।
ਸਰ, ਬਹੁਤ ਜ਼ਿਆਦਾ ਆਉਣ ਡਈ ਆ, ਹੱਥ ਪੈਰ ਵੀ ਸੁੱਜੇ ਸਾਡੇ।
ਕਿੰਨੀ ਕੁ ਮੁਸ਼ਕਲ ਆ ਰਹੀ ਹੈ ਜਿਸ ਤਰੀਕੇ ਨਾਲ ਵੇਖ ਰਹੇ ਹਾਂ ਕਿ ਆਪਾਂ 10ਵੀਂ ਤੀਕਰ ਸਾਰੇ ਬੱਚਿਆਂ ਨੂੰ ਛੁੱਟੀਆਂ ਪਾਈਆਂ, ਪਰ ਪਲੱਸ 1 2 ਨੂੰ ਨਹੀਂ ਪਾਈਆਂ?
ਹਾਂਜੀ ਸਰ, ਸਾਨੂੰ ਵੀ ਚਾਹੀਦੀਆਂ ਪਾਉਣੀਆਂ, ਕਿਉਂਕਿ ਬਹੁਤ ਦੂਰੋਂ ਆਪਾਂ ਵੀ ਆਉਂਦੇ, ਬੱਸ 'ਤੇ ਆਉਂਦੇ ਹਾਂ, ਮੁਸ਼ਕਿਲ ਬੜੀਆਂ ਹੁੰਦੀਆਂ ਸਾਨੂੰ ਵੀ।
ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਰ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਸਰਕਾਰ ਵੱਲੋਂ ਕੜਾਕੇ ਦੀ ਠੰਡ ਨੂੰ ਵੇਖਦੇ ਹੋਏ ਜਿਹੜੀਆਂ ਸਕੂਲਾਂ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ। ਜੇ ਵੇਖਿਆ ਜਾਵੇ ਤੇ ਜਿਹੜੀਆਂ ਛੁੱਟੀਆਂ ਕੀਤੀਆਂ ਗਈਆਂ ਨੇ, ਉਹ ਫਸਟ ਕਲਾਸ ਤੋਂ ਲੈ ਕੇ ਤੇ 10ਵੀਂ ਕਲਾਸ ਤੱਕ ਛੁੱਟੀਆਂ ਕੀਤੀਆਂ ਗਈਆਂ ਨੇ ਤੇ ਪਲੱਸ 1 2 ਜਿਹੜੀ ਲਗਾਉਣ ਦੀ ਗੱਲ ਕੀਤੀ ਗਈ ਆ। ਪਰ ਅਸੀਂ ਵੇਖਾਂਗੇ, ਅੱਜ ਕਰਾਂਗੇ ਗੱਲ ਬੱਚਿਆਂ ਦੇ ਨਾਲ, ਕਿਉਂਕਿ ਜਿਹੜੇ ਬੱਚੇ ਪਲੱਸ 2 ਦੇ 1 ਦੇ ਬੱਚੇ ਨੇ, ਪਲੱਸ 1 ਦੇ ਨੇ, ਪਲੱਸ 2 ਦੇ ਨੇ, ਉਹ ਵੀ ਤਾਂ ਪਿੰਡਾਂ 'ਚੋਂ ਆਉਂਦੇ ਨੇ, ਉਹ ਕਿਸ ਹਾਲਾਤ 'ਚ ਆਉਂਦੇ ਨੇ? ਕਿਉਂਕਿ 10ਵੀਂ ਦੇ ਬੱਚੇ ਤਾਂ ਆਪਾਂ ਮੰਨ ਲਿਆ ਕਿ ਛੋਟੇ ਹੁੰਦੇ ਨੇ, ਪਰ ਇਹ ਵੀ ਤਾਂ ਬੱਚੇ ਛੋਟੇ ਹੀ ਹੁੰਦੇ ਨੇ, ਕਿਉਂਕਿ ਇੱਕ ਸਾਲ ਨਾਲ ਕੋਈ ਬੱਚੇ ਦਾ ਗੈਪ ਨਹੀਂ ਪੈ ਜਾਂਦਾ। ਜੇ ਵੇਖਿਆ ਜਾਵੇ, ਜੇ ਬੋਰਡ ਦੀਆਂ ਕਲਾਸਾਂ ਵੇਖੀਆਂ ਜਾਵੇ ਤੇ 8ਵੀਂ, 10ਵੀਂ ਤੇ ਪਲੱਸ 2 ਬੋਰਡ ਦੀ ਕਲਾਸ ਹੁੰਦੀ ਹੈ, ਪਰ ਪਲੱਸ 1 ਵੀ ਨਾਲ ਲਗਾਤਾਰ ਆ ਰਹੀ ਹੈ, ਪਰ 8ਵੀਂ 10ਵੀਂ ਨੂੰ ਛੁੱਟੀਆਂ ਹੋਈਆਂ ਨੇ। ਇੱਥੇ ਲਗਾਤਾਰ ਤੁਹਾਨੂੰ ਦਿਖਾਵਾਂਗੇ ਪਿੱਛੇ ਕਿ ਬੱਚੇ ਸਵੇਰ ਤੋਂ ਹੀ ਜਿਹੜੇ ਅਸੀਂ ਗਰਲ ਸਕੂਲ ਦੇ ਬਾਹਰ ਖੜੇ ਆ, ਗਵਰਨਮੈਂਟ ਗਰਲ ਸਕੂਲ ਅਜਨਾਲਾ ਦੇ ਵਿੱਚ ਖੜੇ ਆ, ਜਿੱਥੇ ਲੜਕੇ ਬੱਚੀਆਂ ਜਿਹੜੀਆਂ ਨੇ ਸਵੇਰ ਤੋਂ ਜਿਹੜੀਆਂ ਬਾਹਰ ਆ ਰਹੀਆਂ ਨੇ ਸਕੂਲ। ਕੋਈ ਬੱਚੀਆਂ ਸਾਡੇ ਨਾਲ ਹੈਗੀਆਂ ਮੌਜੂਦ ਵੀ ਨੇ, ਆਪਾਂ ਗੱਲ ਕਰਾਂਗੇ। ਹਾਂ ਬੇਟਾ, ਕੀ ਨਾਂ ਆ?
ਮਹਿਕਪ੍ਰੀਤ।
ਮੈਂ ਵੀ ਕਿਸ ਤਰੀਕੇ ਨਾਲ ਵੇਖਦੇ ਹੋ ਸਰਕਾਰ ਵੱਲੋਂ ਜਿਹੜੀਆਂ ਛੁੱਟੀਆਂ ਕੀਤੀਆਂ ਗਈਆਂ ਨੇ 10ਵੀਂ ਕਲਾਸ, ਤੁਸੀਂ ਪਲੱਸ 1 ਚ ਪੜ੍ਹਦੇ ਹੋ, ਕਿੰਨੀ ਕੁ ਮੁਸ਼ਕਲ ਆ ਰਹੀ ਹੈ ਘਰੋਂ?
ਸਰ, ਬਹੁਤ ਮੁਸ਼ਕਲ ਆਉਂਦੀ ਆ, ਠੰਡ ਲੱਗਦੀ ਸਵੇਰ ਨੂੰ। 8 ਵਜੇ ਤੁਰੀਦਾ, ਬੱਸਾਂ ਵਾਲੇ ਕਈ ਵਾਰ ਚੜ੍ਹਾਉਂਦੇ ਵੀ ਨਹੀਂ ਹੈਗੇ ਵੀ, ਫਿਰ ਮੁਸ਼ਕਲ ਹੁੰਦੀ ਸਾਨੂੰ ਆਉਣ ਵਿੱਚ।
ਅੱਛਾ ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਕਿਉਂਕਿ ਸਰਕਾਰ ਸਮਝਦੀ ਕਿ ਤੁਸੀਂ ਬੱਚੇ ਨਹੀਂ ਹੋ, ਬਾਕੀ ਬੱਚੇ ਆ?
ਨਹੀਂ, ਛੁੱਟੀ ਵਧਾਉਣੀ ਚਾਹੀਦੀ ਉਹਨਾਂ ਨੂੰ।
ਠੀਕ ਹੈ।
ਹਾਂਜੀ।
ਹਾਂ ਬੇਟਾ, ਕੀ ਨਾਂ ਆ ਤੁਹਾਡਾ?
ਗੁਰਪ੍ਰੀਤ ਕੌਰ।
ਹਾਂ ਗੁਰਪ੍ਰੀਤ, ਕਿਸ ਤਰੀਕੇ ਨਾਲ ਵੇਖਦੇ ਹੋ ਠੰਡ ਆ, ਕਿਸ ਤੋਂ ਆ ਰਹੇ ਹੋ, ਕਿਹੜੇ ਪਿੰਡ ਤੋਂ?
ਪਿੰਡ ਤੋਂ ਨਹੀਂ ਸੀ, ਲੋਕਲ ਦੇ ਅਜਨਾਲੇ ਦੇ।
ਹਾਂ, ਕਿੰਨੀ ਕੁ ਮੁਸ਼ਕਲ ਆ ਰਹੀ ਹੈ ਹੁਣ ਇਸ ਵੇਲੇ ਜਿਸ ਤਰੀਕੇ ਨਾਲ ਵੇਖ ਰਹੇ ਕਿ ਸਰਕਾਰ ਨੇ ਜਿਹੜੀਆਂ ਦੂਜੀਆਂ ਕਲਾਸਾਂ ਨੂੰ ਛੁੱਟੀਆਂ ਕਰ ਦਿੱਤੀਆਂ ਗਈਆਂ, ਤੁਸੀਂ ਵੀ ਬੱਚੇ ਹੋ, ਤੁਸੀਂ ਛੋਟੇ ਹੋ, ਕਿੰਨੀ ਕੁ ਮੁਸ਼ਕਲ ਆਉਂਦੀ ਹੈ?
ਮੁਸ਼ਕਲ ਆਉਂਦੀ, ਪਰ ਛੁੱਟੀ ਕਰ ਦੇਣੀ ਚਾਹੀਦੀ ਹੈ, ਛੁੱਟੀਆਂ ਵਧਾ ਦੇਣੀ ਚਾਹੀਦੀਆਂ।
ਕੀ ਮੁਸ਼ਕਲਾਂ ਵੀ ਆ ਰਹੀਆਂ ਨੇ ਕਾਫੀ?
ਹਾਂਜੀ।
ਕਿਉਂਕਿ ਸਵੇਰੇ ਫਿਰ ਉਹਨਾਂ ਜਲਦੀ ਉੱਠਣਾ ਪੈਂਦਾ, ਠੰਡ ਦੇ ਵਿੱਚ ਨਹਾ ਧੋ ਕੇ ਤਿਆਰ ਹੋਣਾ ਹੁੰਦਾ, ਆਉਂਦਿਆਂ ਵੀ ਟਾਈਮ ਲੱਗ ਜਾਂਦਾ।
ਹਾਂਜੀ।
ਠੀਕ, ਕੀ ਮੰਗ ਕਰਦੇ ਹੋ ਸਰਕਾਰ ਕੋਲ?
ਕਿ ਛੁੱਟੀਆਂ ਵਧਾ ਦੇਣ ਜਾਣ।
ਠੀਕ ਹੈ, ਠੀਕ ਹੈ। ਹੋਰ ਵੀ ਬੱਚੇ ਆ ਰਹੇ ਨੇ, ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਬੱਚੇ ਜਿਹੜੇ ਨੇ ਕਲਾਸਾਂ 'ਚ ਆ ਰਹੇ ਨੇ, ਇੱਥੇ ਸਕੂਲ 'ਚ ਪਹੁੰਚ ਰਹੇ ਨੇ। ਅਸੀਂ ਸਕੂਲ ਦੇ ਵਿੱਚ ਬਾਹਰ ਖੜੇ ਹਾਂ, ਤਕਰੀਬਨ ਕਾਫੀ ਬੱਚੇ ਤੁਹਾਨੂੰ ਦਿਖ ਰਹੇ ਨੇ ਕਿ ਬੱਚੇ ਜਿਹੜੇ ਪਲੱਸ 1 2 ਦੇ ਬੱਚੇ ਨੇ, ਉਹ ਇੱਥੇ ਜਿਹੜੇ ਕਲਾਸਾਂ ਦੇ ਵਿੱਚ ਆ ਰਹੇ ਨੇ, ਆਪਣੇ ਸਕੂਲ ਵਿੱਚ ਪਹੁੰਚ ਰਹੇ ਨੇ ਤੇ ਆਪਣੇ ਆਣ ਕੇ ਹਾਜ਼ਰੀ ਲਗਵਾ ਰਹੇ ਨੇ। ਪਰ ਜਿੱਥੇ ਠੰਡ ਦੇ ਮਾਹੌਲ ਦੀ ਗੱਲ ਕਰੀਏ ਤੇ ਠੰਡ ਤਾਂ ਸਾਰਿਆਂ ਵਾਸਤੇ ਇੱਕੋ ਜਿਹੀ ਹੁੰਦੀ ਆ। ਲਗਾਤਾਰ ਬੱਚੇ ਤੁਸੀਂ ਦੇਖ ਰਹੇ ਹੋ ਕਿ ਆ ਰਹੇ ਨੇ। ਹਾਂ ਬੇਟਾ, ਕੀ ਨਾਂ ਆ?
ਸਨੇਹਾ।
ਕਿਹੜੀ ਜਗ੍ਹਾ ਤੋਂ ਆ ਰਹੇ ਹੋ?
ਰੋਖੇ ਤੋਂ।
ਕਿੰਨੀ ਕੁ ਮੁਸ਼ਕਲ ਆ ਰਹੀ, ਕਿੰਨੇ ਵਜੇ ਦੇ ਤੁਰੇ ਹੋ ਘਰੋਂ?
ਅਸੀਂ 9:30।
ਅੱਛਾ ਜੀ, ਹੁਣ ਇਸ ਵੇਲੇ ਤੁਸੀਂ ਪਹੁੰਚ ਰਹੇ ਹੋ, 9:45 ਹੋ ਗਏ ਨੇ।
ਹਾਂਜੀ।
ਠੀਕ ਹੈ, 10 ਵਜੇ ਸਕੂਲ ਲੱਗਣਾ ਹੈ। ਕਿੰਨੀ ਕੁ ਠੰਡ ਦਾ ਮੌਸਮ ਹੈ, ਬਾਕੀ ਜਿਹੜੇ ਬੱਚਿਆਂ ਨੂੰ ਛੁੱਟੀਆਂ ਕਰ ਦਿੱਤੀਆਂ ਗਈਆਂ, ਜਿਸ ਤਰੀਕੇ ਨਾਲ ਕਿ 10ਵੀਂ ਤੱਕ ਛੁੱਟੀਆਂ ਕਰ ਦਿੱਤੀਆਂ ਗਈਆਂ, ਕੀ ਲੱਗਦਾ ਕਿ ਤੁਹਾਨੂੰ ਵੀ ਛੁੱਟੀਆਂ ਹੋਣੀਆਂ ਚਾਹੀਦੀਆਂ?
ਹਾਂਜੀ, ਬੜੀ ਠੰਡ ਲੱਗਦੀ।
ਅੱਛਾ ਜੀ, ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਛੁੱਟੀਆਂ ਪਾ ਦਿਓ ਸਾਨੂੰ ਵੀ।
ਅੱਛਾ, ਠੀਕ ਹੈ। ਹਾਂ ਬੇਟਾ, ਕੀ ਨਾਂ ਆ?
ਕਾਜਲ।
ਕਿੱਥੋਂ ਆ ਰਹੇ ਹੋ?
ਰੋਖੇ ਤੋਂ।
ਹਾਂ, ਕਿੰਨੀ ਕੁ ਮੁਸ਼ਕਲ ਆ ਰਹੀ ਹੈ ਠੰਡ 'ਚ?
ਬਹੁਤ ਜ਼ਿਆਦਾ ਆਉਂਦੀ, ਠੰਡ ਬਹੁਤ ਲੱਗਦੀ ਹੈ।
ਅੱਛਾ ਜੀ।
ਹਾਂਜੀ।
ਠੀਕ ਆ, ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਛੁੱਟੀਆਂ ਜਲਦੀ ਪਾ ਦੇਣ ਸਾਨੂੰ ਵੀ।
ਠੀਕ ਹੈ, ਜੇ ਇਸ ਤਰੀਕੇ ਨਾਲ ਦੂਜੇ ਬੱਚਿਆਂ ਨੂੰ ਛੁੱਟੀਆਂ ਗਰਮੀ ਠੰਡ ਲੱਗਦੀ ਹੈ, ਠੀਕ ਤੁਹਾਨੂੰ ਵੀ ਲੱਗਦੀ ਹੈ?
ਹਾਂਜੀ, ਬੜੀ ਲੱਗਦੀ ਜੇ।
ਹੋਰ ਵੀ ਬੱਚੇ ਨੇ। ਹਾਂ ਬੇਟਾ, ਕੀ ਨਾਂ ਆ?
ਸਰ, ਮੁਸਕਾਨ।
ਹਾਂ, ਕਿੰਨੀ ਕੁ ਮੁਸ਼ਕਿਲ ਆ ਰਹੀ ਹੈ?
ਸਰ, ਬਹੁਤ ਜ਼ਿਆਦਾ ਆਉਣ ਡਈ ਆ, ਹੱਥ ਪੈਰ ਵੀ ਸੁੱਜੇ ਸਾਡੇ।
ਹਾਂਜੀ ਹਾਂਜੀ ਬੇਟਾ, ਬੋਲ ਦੱਸੋ।
ਸਰ, ਹੱਥ ਪੈਰ ਵੀ ਸੁੱਜੇ ਆ ਤੇ ਸਰ ਸਾਨੂੰ ਵੀ ਛੁੱਟੀਆਂ ਕਰ ਦਿਓ।
ਹਾਂਜੀ, ਕਿੰਨੀ ਕੁ ਮੁਸ਼ਕਿਲ ਆ ਰਹੀ ਹੈ ਜਿਸ ਤਰੀਕੇ ਨਾਲ ਵੇਖ ਰਹੇ ਹਾਂ ਕਿ ਆਪਾਂ 10ਵੀਂ ਤੀਕਰ ਸਾਰੇ ਬੱਚਿਆਂ ਨੂੰ ਛੁੱਟੀਆਂ ਪਾਈਆਂ, ਪਰ ਪਲੱਸ 1 2 ਨੂੰ ਨਹੀਂ ਪਾਈਆਂ?
ਹਾਂਜੀ ਸਰ, ਸਾਨੂੰ ਵੀ ਚਾਹੀਦੀਆਂ ਪਾਉਣੀਆਂ ਕਿਉਂਕਿ ਬਹੁਤ ਦੂਰੋਂ ਆਪਾਂ ਵੀ ਆਉਂਦੇ, ਬੱਸ 'ਤੇ ਆਉਂਦੇ ਹਾਂ, ਮੁਸ਼ਕਿਲ ਬੜੀਆਂ ਹੁੰਦੀਆਂ ਸਾਨੂੰ ਵੀ।
ਠੀਕ ਹੈ। ਹਾਂ ਬੇਟਾ, ਕੀ ਨਾਂ ਆ?
ਸਰ, ਹਰਮੀਤ ਕੌਰ।
ਹਾਂਜੀ।
ਸਰ, ਸਾਨੂੰ ਵੀ ਛੁੱਟੀਆਂ ਕਰਨੀਆਂ ਚਾਹੀਦੀਆਂ। 8 ਵਜੇ ਦੇ ਆਪਾਂ ਘਰੋਂ ਨਿਕਲਦੇ ਹਾਂ, ਇੱਥੇ ਆਉਂਦੇ ਆਉਂਦਿਆਂ 9:30 ਹੋ ਜਾਂਦੇ, ਦੂਰੋਂ ਆਉਂਦੇ ਹਾਂ, ਠੰਡ ਨਾਲ ਹੱਥ ਪੈਰ ਸਾਰੇ ਸੁੱਜੇ ਆ। ਸਾਰਿਆਂ ਨੂੰ ਛੁੱਟੀਆਂ ਕਰਨੀਆਂ ਚਾਹੀਦੀਆਂ, ਤਕਰੀਬਨ ਇੱਕੋ ਜਿਹੀ ਠੰਡ ਸਾਰੇ ਬੱਚਿਆਂ ਲਈ।
ਠੀਕ, ਹਾਂ ਬੇਟਾ, ਠੀਕ ਹੈ, ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਠੰਡ ਤਾਂ ਸਾਰਿਆਂ ਵਾਸਤੇ ਇੱਕੋ ਜਿਹੀ, ਭਾਵੇਂ ਕੋਈ ਬੱਚਾ ਛੋਟਾ ਆ, ਵੱਡਾ ਆ। ਸਰਕਾਰ ਨੂੰ ਇਹਦੇ ਵਾਸਤੇ ਫਿਰ ਫੈਸਲਾ ਲੈਣਾ ਚਾਹੀਦਾ।
ਹਾਂਜੀ, ਸਾਨੂੰ ਵੀ ਛੁੱਟੀਆਂ ਕਰਨੀਆਂ ਚਾਹੀਦੀਆਂ, ਬੱਚੇ ਬਿਮਾਰ ਹੋਣ ਦੇ ਠੰਡ ਨਾਲ।
ਠੀਕ ਹੈ। ਹਾਂ ਬੇਟਾ, ਕੀ ਨਾਂ ਆ, ਕੀ ਕਹਿਣਾ ਚਾਹੁੰਦੇ ਹੋ?
ਜੋਤੀ ਕੌਰ।
ਹਾਂਜੀ।
ਛੁੱਟੀਆਂ ਕਰ, ਠੰਡ ਬਹੁਤ ਆ ਤੇ ਛੁੱਟੀਆਂ ਸਾਨੂੰ ਵੀ ਪਾ ਦੇਣੀਆਂ ਚਾਹੀਦੀਆਂ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਹਾਂ, ਜਗਦੇਵ ਖੁਰਦ ਤੋਂ।
ਕਿੰਨੇ ਵਜੇ ਦੇ ਚੱਲੇ ਹੋ ਸਵੇਰੇ?
8 ਵਜੇ ਤੋਂ ਘਰੋਂ ਨਿਕਲੇ ਆ।
ਅੱਛਾ, ਕੜਾਕੇ ਦੀ ਠੰਡ ਵਿੱਚ 8 ਵਜੇ ਨਿਕਲੇ ਹੋ?
ਹਾਂ, ਤੇ ਠੰਡ ਬਹੁਤ ਲੱਗਦੀ ਪਈ ਆ, ਹੱਥ ਪੈਰ ਵੀ ਸੁੱਜੇ ਪਏ ਆ ਸਾਰੇ।
ਅੱਛਾ ਜੀ।
ਤੇ ਸਰਕਾਰ ਨੂੰ ਸਾਡੇ ਮਤਲਬ ਇਹੋ ਸਾਨੂੰ ਕਹਿਣਾ ਚਾਹੁੰਦੇ ਅਸੀਂ ਕਿ ਛੁੱਟੀਆਂ ਪਾ ਦਿਓ।
ਠੀਕ ਹੈ।
ਪਲੱਸ 1 ਤੇ 2 ਨੂੰ।
ਠੀਕ ਹੈ। ਲੱਗਦਾ ਕਿ ਜਿਸ ਤਰੀਕੇ ਨਾਲ ਜੇ 10ਵੀਂ ਤੱਕ ਬੱਚਿਆਂ ਨੂੰ ਠੰਡ ਲੱਗਦੀ ਹੈ ਤਾਂ ਤੁਹਾਨੂੰ ਵੀ ਲੱਗਦੀ ਹੈ, ਕਿਉਂਕਿ ਤੁਸੀਂ ਵੀ ਬੱਚੇ ਹੀ ਹੋ, ਉਹਨਾਂ ਬੱਚਿਆਂ ਨੂੰ ਇੱਕ ਸਾਲ ਦੇ ਵਿੱਚ ਕੀ ਫਰਕ ਪੈ ਜਾਂਦਾ?
ਹਾਂ, ਮਤਲਬ ਵੀ ਛੋਟੇ ਬੱਚਿਆਂ ਨੂੰ ਵੀ ਪੈ ਰਹੀਆਂ ਤੇ ਸਾਨੂੰ ਵੀ ਚਾਹੀਦੀਆਂ। ਠੰਡ ਇੱਕੋ ਜਿਹੀ ਹੁੰਦੀ ਸਾਰਿਆਂ 'ਚ, ਸਾਰਿਆਂ ਨੂੰ ਠੰਡ ਇੱਕੋ ਜਿਹੀ ਲੱਗਦੀ ਪਈ ਆ।
ਠੀਕ ਹੈ ਜੀ।
ਹਾਂਜੀ।
ਲਗਾਤਾਰ ਕੁਝ ਪੇਰੈਂਟਸ ਜਿਹੜੇ ਬੱਚਿਆਂ ਦੇ ਨੇ, ਉੱਥੇ ਬੱਚਿਆਂ ਨੂੰ ਛੱਡਣ ਵੀ ਆ ਰਹੇ ਨੇ। ਹਾਂਜੀ ਭਾਜੀ, ਕੀ ਨਾਂ ਹੈ ਆਪਣਾ ਜੀ?
ਗੁਰਨਾਮ ਸਿੰਘ ਜੀ।
ਆ ਕਿਸ ਤਰੀਕੇ ਨਾਲ ਵੇਖਦੇ ਹੋ, ਸਰਕਾਰ ਵੱਲੋਂ ਫਸਟ ਕਲਾਸ ਤੋਂ ਲੈ ਕੇ 10th ਤੱਕ ਛੁੱਟੀਆਂ ਕੀਤੀਆਂ ਗਈਆਂ ਨੇ, ਪਰ ਪਲੱਸ 1 2 ਨੂੰ ਛੁੱਟੀਆਂ ਨਹੀਂ ਕੀਤੀਆਂ ਗਈਆਂ। ਇੰਨੀ ਠੰਡ ਦੇ ਵਿੱਚ ਤੁਸੀਂ ਬੱਚਿਆਂ ਨੂੰ ਛੱਡਣ ਆ ਰਹੇ ਹੋ, ਕਿੰਨੀ ਕੁ ਮੁਸ਼ਕਲ ਆ ਰਹੀ ਹੈ?
ਸਰ, ਮੁਸ਼ਕਲ ਤਾਂ ਬਹੁਤ ਆ ਰਹੀ ਹੈ।
ਹਾਂਜੀ।
ਬੱਚਿਆਂ ਨੂੰ ਸਾਰਿਆਂ ਨੂੰ ਛੁੱਟੀ ਚਾਹੀਦੀ ਹੈ ਜੀ, ਪਲੱਸ 1 ਵਾਲਿਆਂ ਨੂੰ, 2 ਵਾਲਿਆਂ ਨੂੰ, ਸਾਰਿਆਂ ਨੂੰ, ਤਕਰੀਬਨ ਹੀ ਸਾਰਿਆਂ ਨੂੰ ਚਾਹੀਦੀ ਹੈ ਜੀ। ਛੋਟਿਆਂ ਨੂੰ ਕੀਤੀਆਂ ਤੇ ਵੱਡਿਆਂ ਨੂੰ ਕਰਨ ਛੁੱਟੀਆਂ। ਸਾਡੀ ਤਾਂ ਇਹੀ ਰਾਏ ਹੈ ਸਰਕਾਰ ਵੱਲੋਂ
ਪਰ ਕਿਤੇ ਨਾ ਕਿਤੇ ਤੁਸੀਂ ਦੇਖਦੇ ਨਾ ਕਿ ਸਰਕਾਰ ਸੋਚਦੀ ਆ ਕਿ ਇਹ ਜਿਹੜੇ ਬੱਚੇ ਪੜ੍ਹਨ ਵਾਲੇ ਆ, ਜਿਸ ਤਰੀਕੇ ਨਾਲ ਬੋਰਡ ਦੀਆਂ ਕਲਾਸਾਂ ਨੇ, 10th ਵੀ ਆ, 8th ਵੀ ਬੋਰਡ ਦੀ ਆ ਤੇ ਪਲੱਸ 2 ਵੀ ਬੋਰਡ ਦੀ ਆ, ਤੇ ਇਹਨਾਂ ਬੱਚਿਆਂ ਨੂੰ ਰੈਗੂਲਰ ਪੜ੍ਹਾਇਆ ਜਾਵੇ, ਇਹਨਾਂ ਦੀ ਪੜ੍ਹਾਈ ਨਾ ਮਿਸ ਹੋਵੇ। ਕੀ ਲੱਗਦਾ ਕਿ ਇਹਨਾਂ ਬੱਚਿਆਂ ਨੂੰ ਵੀ, ਵੱਡਿਆਂ ਨੂੰ ਵੀ ਠੰਡ ਲੱਗਦੀ ਹੈ, ਸਰਕਾਰ ਨੂੰ ਜੇ ਛੁੱਟੀਆਂ ਕਰਨੀਆਂ ਤੇ ਫਿਰ ਉਹਨਾਂ ਨੂੰ ਵੀ ਨਹੀਂ ਕਰਨੀਆਂ ਚਾਹੀਦੀਆਂ?
ਨਹੀਂ ਨਹੀਂ ਜੀ, ਬਿਲਕੁਲ ਜੀ। ਜਾਂ ਤਾਂ ਫਿਰ ਸਾਰਿਆਂ ਨੂੰ ਕਰਨ, ਅਤੇ ਜੇ ਛੋਟਿਆਂ ਨੂੰ ਕੀਤੀਆਂ ਨੇ, ਉਹਨੂੰ ਵੱਡਿਆਂ ਨੂੰ ਵੀ ਚਾਹੀਦੀਆਂ ਕਰਨੀਆਂ, ਵੱਡੀਆਂ ਕਲਾਸਾਂ ਵਾਲਿਆਂ ਨੂੰ ਵੀ ਚਾਹੀਦੀਆਂ ਅਤੇ ਨਹੀਂ ਤਾਂ ਫਿਰ ਕਿਸੇ ਨੂੰ ਵੀ ਨਾ ਕਰਦੇ ਫਿਰ।
ਠੀਕ।
ਠੀਕ ਹੈ ਨਾ?
ਠੀਕ ਹੈ ਜੀ। ਸਾਡੇ ਨਾਲ ਹੋਰ, ਹਾਂ ਬੇਟਾ, ਕੀ ਨਾਂ ਆ?
ਸੁਮਨ।
ਹਾਂ, ਕਿਸ ਤਰੀਕੇ ਨਾਲ ਵੇਖ ਰਹੇ ਹੋ, ਠੰਡ ਵਿੱਚ ਤੁਸੀਂ ਆ ਰਹੇ ਹੋ, ਕਿੰਨੇ ਵਜੇ ਦੇ ਚੱਲੇ ਘਰੋਂ?
ਇਹ 7, 7:30 ਵਜੇ।
ਅੱਛਾ, ਇੰਨੀ ਤੜਕੇ ਦੇ ਚੱਲੇ ਹੋ? ਹਾਂਜੀ।
ਸਾਢੇ ਅੱਠ।
ਤੇ ਹੁਣ ਇਸ ਵੇਲੇ ਕਿੰਨੀ ਠੰਡ ਆ ਜਿਸ ਤੇ ਤੁਸੀਂ ਆ ਰਹੇ ਹੋ?
ਬਹੁਤ।
ਕੀ ਕਹਿਣਾ ਚਾਹੁੰਦੇ ਸਰਕਾਰ ਨੂੰ, ਸਰਕਾਰ ਨੇ ਛੁੱਟੀਆਂ ਨਹੀਂ ਕੀਤੀਆਂ?
ਕਰਨੀਆਂ ਚਾਹੀਦੀਆਂ।
ਠੀਕ ਹੈ।
ਵੈਸੇ।
ਠੀਕ ਹੈ ਜੀ। ਹੋਰ ਵੀ ਕੁਝ ਪੇਰੈਂਟਸ ਸਾਡੇ ਨਾਲ ਨੇ ਜਿਹੜੇ ਵੀਰ ਜੀ ਛੱਡਣ ਆਏ ਨੇ। ਹਾਂਜੀ ਭਾਜੀ, ਕੀ ਨਾਂ ਹੈ ਆਪਣਾ?
ਮੇਰਾ ਨਾਂ ਸੋਨੂ ਜੀ।
ਹਾਂ, ਕਿਹੜੇ ਪਿੰਡ ਤੋਂ ਆਏ ਹੋ?
ਅਜਨਾਲੇ ਤੋਂ ਜੀ।
ਅੱਛਾ ਭਾਜੀ, ਸਰਕਾਰ ਨੇ ਜਿਹੜੀਆਂ ਨੇ 10th ਤੱਕ ਛੁੱਟੀਆਂ ਕੀਤੀਆਂ ਨੇ, ਬਾਕੀ ਪਲੱਸ 1 2 ਨੂੰ ਛੁੱਟੀਆਂ ਨਹੀਂ ਕੀਤੀਆਂ, ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਛੁੱਟੀਆਂ ਜਾਂ ਤਾਂ ਸਾਰਿਆਂ ਨੂੰ ਹੁੰਦੀਆਂ ਅਤੇ ਜਾਂ ਤਾਂ ਮਤਲਬ ਵੀ ਸਾਰਿਆਂ ਦੇ ਆਉਣਾ ਚਾਹੀਦਾ ਸੀ ਬੱਚਿਆਂ ਨੂੰ, ਸਾਰਿਆਂ ਦੀ ਪੜ੍ਹਾਈ ਜਾਂ ਪੂਰੀ ਹੁੰਦੀ ਇੱਦਾਂ।
ਠੀਕ ਹੈ।
ਹਾਂਜੀ।
ਲਗਾਤਾਰ ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅਸੀਂ ਇਸ ਵੇਲੇ ਗਰਲਸ ਸਕੂਲ ਅਜਨਾਲਾ ਦੇ ਬਾਹਰ ਖੜੇ ਸੀ, ਜਿੱਥੇ ਕਿ ਬੱਚਿਆਂ ਦੇ ਮਾਪਿਆਂ ਨਾਲ ਵੀ ਗੱਲ ਕੀਤੀ ਹੈ, ਬੱਚਿਆਂ ਨਾਲ ਵੀ ਗੱਲ ਕੀਤੀ ਹੈ ਤੇ ਬੱਚਿਆਂ ਵੱਲੋਂ ਇਹੀ ਸਰਕਾਰ ਨੂੰ ਕਿਹਾ ਜਾ ਰਿਹਾ ਕਿ ਜਿਸ ਤਰੀਕੇ ਨਾਲ ਸਰਕਾਰਾਂ ਵੱਲੋਂ ਪਲੱਸ 1 2 ਨੂੰ ਛੁੱਟੀਆਂ ਨਹੀਂ ਕੀਤੀਆਂ ਤੇ ਇੱਦਾਂ ਇੱਕ ਫਸਟ ਕਲਾਸ ਤੋਂ ਲੈ ਕੇ 10th ਤੱਕ ਛੁੱਟੀਆਂ ਕੀਤੀਆਂ ਗਈਆਂ ਨੇ, ਪਰ ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਵੱਡੀਆਂ ਕਲਾਸਾਂ ਨੂੰ ਵੀ ਛੁੱਟੀਆਂ ਕਰਨ, ਕਿਉਂਕਿ ਜਿਸ ਤਰੀਕੇ ਨਾਲ ਸਰਦੀ ਪੈ ਰਹੀ ਆ, ਕੜਾਕੇ ਦੀ ਠੰਡ ਪੈ ਰਹੀ ਹੈ ਤੇ ਉੱਪਰ ਜਿੱਥੇ ਛੋਟੇ ਬੱਚਿਆਂ ਨੂੰ, 10th ਦੇ ਬੱਚਿਆਂ ਨੂੰ ਪਰੇਸ਼ਾਨ ਕਰਦੀ ਆ, ਉੱਥੇ ਪਲੱਸ 1 2 ਦੇ ਬੱਚੇ ਵੀ ਇਸ ਨਾਲ ਪਰੇਸ਼ਾਨ ਹੋ ਰਹੇ ਨੇ। ਪਿੰਡਾਂ 'ਚੋਂ ਆ ਰਹੇ ਨੇ ਲਗਾਤਾਰ ਪੇਰੈਂਟਸ ਵੀ ਜਿਹੜੇ ਇਸ ਉਹ ਗੱਲ ਕਰੀਏ 10-15 ਕਿਲੋਮੀਟਰ ਦੀ ਰੇਂਜ 'ਚੋਂ ਛੱਡਣ ਸਕੂਲਾਂ ਦੇ ਪਹੁੰਚਦੇ ਨੇ, ਪਰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਸਰਕਾਰ ਕੋਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਸਰਕਾਰ ਜਿਹੜੀ ਆ ਜਿਸ ਤਰੀਕੇ ਨਾਲ ਵੀ ਕਰਨਾ ਤੇ ਇਹਨਾਂ ਬੱਚਿਆਂ ਨੂੰ ਨਾਲ ਛੁੱਟੀਆਂ ਕਰੇ ਜੋ ਕਿ ਇਹ ਬੱਚੇ ਵੀ ਆਪਣੇ ਲਈ ਠੰਡ ਤੋਂ ਬਚ ਸਕਣ। ਬਾਕੀ ਆਉਣ ਵਾਲੇ ਸਮੇਂ ਦੇਖਦੇ ਹਾਂ ਕਿ ਸਰਕਾਰ ਕਿਸ ਤਰੀਕੇ ਨਾਲ ਫੈਸਲਾ ਲੈਂਦੀ ਤੇ ਕਦ ਤੱਕ ਛੁੱਟੀਆਂ ਕਰਦੀ ਹੈ। ਤੁਸੀਂ ਜੁੜੇ ਰਹੋ ਅੱਜ ਦੇ 10 summer News ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।